ਸਾਧ ਸੰਗਤ, ਜਦੋਂ ਆਪਾਂ ਅਰਦਾਸ ਕਰਨੀ ਹੈ, ਜੇ ਤਾਂ ਗੁਰਦੁਆਰੇ ਵਿੱਚ ਅਰਦਾਸ ਕਰੀਏ, ਭਾਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ, ਉਸ ਵਕਤ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਖਲੋ ਕੇ ਫਿਰ ਅਰਦਾਸ ਕਰਨੀ ਹੈ। ਜੇ ਪ੍ਰਕਾਸ਼ ਨਹੀਂ ਹੈ, ਫਿਰ ਆਪਾਂ ਕਿਸੇ ਪਾਸੇ ਵੀ ਖਲੋ ਕੇ ਅਰਦਾਸ ਕਰ ਸਕਦੇ ਹਾਂ। ਮੰਨ ਕੇ ਚੱਲੋ ਸਾਨੂੰ ਬਾਹਰ ਕਿਸੇ ਦੇ ਘਰੇ ਜਾਂ ਆਪਣੇ ਘਰੇ ਅਰਦਾਸ ਕਰਨੀ ਹੋਵੇ, ਕਈ ਵਾਰੀ ਤੁਸੀਂ ਦੇਖੋ ਬਹੁਤ ਲੋਕ ਭਰਮਾਂ ਦੇ ਵਿੱਚ ਫਸੇ ਹੋਏ ਨੇ, ਚੜ੍ਹਦੇ ਵੱਲ ਨੂੰ ਮੂੰਹ ਕਰਨਾ ਹੈ, ਛਿਪਦੇ ਵੱਲ ਨੂੰ ਨਮਸਕਾਰਾਂ ਕਰਨੀਆਂ ਨੇ। ਪਰ ਸਾਡਾ ਸਿੱਖ ਪੰਥ ਸਾਨੂੰ ਇਹ ਗੱਲ ਦੱਸਦਾ ਹੈ ਕਿ ਸਾਡਾ ਮੂੰਹ ਕਿਸੇ ਪਾਸੇ ਵੀ ਹੋਵੇ, ਅਰਦਾਸ ਕਰਨ ਲੱਗਿਆਂ ਚਿੱਤ ਦੀ ਇਕਾਗਰਤਾ ਹੋਣੀ ਚਾਹੀਦੀ ਹੈ। ਮੂੰਹ ਕਿਸੇ ਪਾਸੇ ਵੀ ਕਰਕੇ ਆਪਾਂ ਅਰਦਾਸ ਕਰ ਸਕਦੇ ਹਾਂ। ਤੇ ਸਾਧ ਸੰਗਤ, ਜਦੋਂ ਆਪਾਂ ਅਰਦਾਸ ਦੀ ਸਮਾਪਤੀ ਕਰਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਦੋਹਰਾ ਪੜ੍ਹਿਆ ਜਾਂਦਾ ਹੈ, ਇਹ ਦੋਹਰਾ ਪਹਿਲਾਂ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਵੀ ਪੜ੍ਹਿਆ ਜਾਂਦਾ ਸੀ, ਕਿਸੇ ਕਾਰਨਾਂ ਕਰਕੇ ਉਹ ਬੰਦ ਹੋ ਗਿਆ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਅੱਜ ਜਿਹੜਾ ਦੋਹਰਾ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੜ੍ਹਿਆ ਜਾਂਦਾ ਹੈ। ਜਿਨ੍ਹਾਂ ਜਿਨ੍ਹਾਂ ਨੇ ਅਰਦਾਸ ਦੇ ਵਿੱਚ ਕਿਤੇ ਹਾਜ਼ਰੀ ਭਰੀ ਹੋਵੇ ਉਹਨਾਂ ਨੂੰ ਪਤਾ ਹੋਵੇਗਾ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਹੁੰਦੀ ਹੈ, ਅਰਦਾਸ ਤੋਂ ਬਾਅਦ ਫਿਰ ਦੋਹਰਾ ਪੜ੍ਹਿਆ ਜਾਂਦਾ ਹੈ। ਦੋਹਰੇ ਦੇ ਵਿੱਚ ਤਿੰਨ ਦੋਹਰੇ ਪੜ੍ਹੇ ਜਾਂਦੇ ਨੇ ਜਿਹੜੇ ਆਪਾਂ ਰੋਜ਼ ਪੜ੍ਹਦੇ ਹਾਂ। ਸਾਧ ਸੰਗਤ, ਕਈ ਵਾਰੀ ਦੇਖਾ ਦੇਖੀ ਆਪਾਂ ਬਹੁਤ ਸਾਰੀਆਂ ਗੱਲਾਂ ਆਪਣੇ ਵੱਲੋਂ ਜੋੜ ਲੈਂਦੇ ਆ। ਜਿਵੇਂ ਇਹ ਗੱਲ ਕਰਨ ਤੋਂ ਪਹਿਲਾਂ ਮੈਂ ਆਪ ਸੰਗਤਾਂ ਕੋਲੋਂ ਇਸ ਗੱਲ ਦੀ ਖਿਮਾ ਚਾਹਨਾ, ਸਾਧ ਸੰਗਤ, ਮੇਰਾ ਇਹ ਬਿਲਕੁਲ ਵੀ ਮਕਸਦ ਨਹੀਂ ਹੈ, ਕੋਈ ਤਮੰਨਾ ਨਹੀਂ ਹੈ ਮੈਂ ਕਿਸੇ ਦਾ ਦਿਲ ਦੁਖਾਵਾਂ, ਪਰ ਜੋ ਸੱਚ ਹੈ ਉਹ ਮੈਂ ਲੁਕੋ ਵੀ ਨਹੀਂ ਸਕਦਾ। ਜੋ ਸੱਚ ਹੈ ਉਹ ਆਪ ਜੀ ਦੇ ਸਮਕਸ਼ ਮੈਂ ਬੇਨਤੀ ਕਰਨੀ ਚਾਹੁੰਦਾ। ਸਾਧ ਸੰਗਤ, ਜਦੋਂ ਆਪਾਂ ਦੋਹਰਾ ਪੜ੍ਹਦੇ ਹਾਂ, ਜਿਹੜੇ ਤਿੰਨ ਦੋਹਰੇ ਪੜ੍ਹੇ ਜਾਂਦੇ ਨੇ, ਆਖਰੀ ਵਾਲਾ ਹੈ ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਇਹੀ ਸੇਮ ਦੋਹਰੇ ਜਿਹੜੇ ਤਿੰਨ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਸ੍ਰੀ ਕੇਸਗੜ੍ਹ ਸਾਹਿਬ ਵਿਖੇ ਉੱਥੇ ਪੜ੍ਹੇ ਜਾਂਦੇ ਨੇ। ਪਰ ਸਾਡੇ ਪਿੰਡਾਂ ਦੇ ਵਿੱਚ ਆਮ ਜਿਹੜੀ ਸਾਧ ਸੰਗਤ ਇਹ ਰੀਤ ਹੈ, ਇਹ ਇਹ ਤੋਂ ਜ਼ਿਆਦਾ ਹੈ। ਜਿਵੇਂ ਇਸ ਤੋਂ ਆਪਾਂ ਕਈ ਵਾਰੀ ਅੱਗੇ ਪੜ੍ਹਦੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨਹਾਰ। ਕੋਈ ਸ਼ੱਕ ਨਹੀਂ ਸਾਧ ਸੰਗਤ ਸਾਡੀ ਭਾਵਨਾ ਹੈ। ਮੈਂ ਬਹੁਤ ਵਾਰੀ ਬੇਨਤੀ ਕਰਦਾ, ਸਾਡੀ ਭਾਵਨਾ ਹੈ, ਪਰ ਭਾਵਨਾ ਤੇ ਗੁਰਮਤ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਇੱਕ ਛੋਟੀ ਜਿਹੀ ਆਪ ਜੀ ਸਮਕਸ਼ ਬੇਨਤੀ ਕਰਦੇ ਹਾਂ, ਗੱਲ ਆਪ ਜੀ ਦੇ ਪਕੜ ਵਿੱਚ ਆ ਜਾਵੇਗੀ। ਜਿਹੜੀ ਸਾਡੀ ਭਾਵਨਾ, ਜਿਹੜੀ ਸਾਡੀ ਸ਼ਰਧਾ, ਉਹ ਗੁਰਮਤ ਦੇ ਅਨੁਕੂਲ ਹੋਣੀ ਚਾਹੀਦੀ ਹੈ, ਨਾ ਕਿ ਸਾਡੇ ਆਪਣੇ ਮਨ ਦੇ ਮੁਤਾਬਕ। ਅੱਜ ਵੀ ਕਈ ਵਾਰੀ ਕੀ ਹੁੰਦਾ ਹੈ, ਜਦੋਂ ਗੁਰੂ ਘਰ ਦੇ ਵਿੱਚ ਕੋਈ ਮਨਮਤ ਹੋਵੇ ਨਾ ਜੀ, ਤੇ ਜੇ ਆਪਾਂ ਕਹਿ ਦਈਏ ਵੀ ਭਾਈ ਸੰਗਤ ਜੀ ਇਹਨੂੰ ਏਦਾਂ ਨਹੀਂ ਕਰਨਾ, ਤੇ ਕਈ ਵਾਰੀ ਅੱਗੇ ਤੋਂ ਕੀ ਜਵਾਬ ਆਂਦਾ, ਭਾਈ ਸਾਹਿਬ ਜੀ ਇਹ ਤਾਂ ਸਾਡੀ ਸ਼ਰਧਾ ਹੈ, ਤੁਸੀਂ ਸਾਡੀ ਸ਼ਰਧਾ ਤੋੜ ਰਹੇ ਹੋ। ਇਹੋ ਜਿਹੇ ਕਈ ਵਾਰੀ ਸਾਨੂੰ ਜਿਹੜੇ ਅੱਗਿਓਂ ਬਚਨ ਮਿਲਦੇ ਨੇ। ਹੁਣ ਗੱਲ ਪਕੜ ਵਿੱਚ ਰੱਖਿਓ ਸਾਧ ਸੰਗਤ, ਸ਼ਰਧਾ ਕੀ ਹੁੰਦੀ ਹੈ। ਮੈਂ ਬਿਲਕੁਲ ਸਾਦੀ ਜਿਹੀ ਗੱਲ ਆਪ ਜੀ ਸਮਕਸ਼ ਬੇਨਤੀ ਕਰਾਂ। ਦੋ ਮਿੱਤਰ ਹੈ, ਸਕੂਲ ਵਿੱਚ ਇਕੱਠੇ ਪੜ੍ਹਦੇ ਸੀ, ਇਕੱਠੀ ਪੜ੍ਹਾਈ ਕੀਤੀ, ਚੰਗਾ ਆਪਸੀ ਪਿਆਰ ਸੀ, ਪਰ ਹਾਲਾਤਾਂ ਨੇ ਕੁਝ ਸਾਧ ਸੰਗਤ ਬਦਲਾਅ ਕੀਤਾ, ਕਿਰਤ ਦੇ ਸਿਲਸਿਲੇ ਦੇ ਵਿੱਚ ਦੋਨਾਂ ਦੇ ਵਿੱਚ ਵਿਛੋੜਾ ਹੋ ਗਿਆ। ਹੁਣ ਇੱਕ ਕਿਰਤ ਕਰਨ ਵਾਸਤੇ ਕਿਤੇ ਦੂਰ ਮੁਲਕ ਚਲਾ ਗਿਆ, ਇੱਕ ਕਿਰਤ ਕਰਨ ਵਾਸਤੇ ਦੂਜੇ ਪਾਸੇ ਚਲਾ ਗਿਆ। ਹੁਣ ਸਾਡੇ ਇਹ ਜੀਵਨ ਦੀਆਂ ਘਟਨਾਵਾਂ, ਕਈ ਸਾਡੇ ਸਕੂਲਾਂ ਦੇ ਮਿੱਤਰ ਹੈ, ਪਰ ਸਾਨੂੰ ਲੰਮਾ ਲੰਮਾ ਟਾਈਮ ਨਹੀਂ ਮਿਲਦੇ, ਉਹਨਾਂ ਨਾਲ ਮੁਲਾਕਾਤ ਹੀ ਨਹੀਂ ਹੁੰਦੀ। ਪਰ ਹੋਇਆ ਕੀ, ਅਚਨਚੇਤ ਕਿੰਨੇ ਚਿਰਾਂ ਤੋਂ ਬਾਅਦ ਉਹ ਦੋਨੇ ਮਿੱਤਰ ਇਕੱਠੇ ਹੋਏ, ਇੱਕ ਦੂਸਰੇ ਨਾਲ ਜਾਣ ਪਛਾਣ ਹੋਈ, ਆਪਣੀਆਂ ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ। ਤੇ ਹੁਣ ਇੱਕ ਮਿੱਤਰ ਨੇ ਦੂਜੇ ਨੂੰ ਆਖਿਆ ਬਈ ਮੇਰੇ ਕੋਲ ਪਤਾ ਨਹੀਂ ਤੇਰੇ ਘਰੋਂ ਕਦੇ ਕਦੋਂ ਆ ਹੋਵੇ, ਕਦੋਂ ਨਾ ਆਵੇ, ਹੁਣ ਤੂੰ ਮੇਰੇ ਘਰ ਦੇ ਲਾਗੇ ਆਇਆ ਮੈਂ ਜਾਂ ਤੂੰ ਮੇਰੇ ਪਿੰਡ ਵਿੱਚ ਆਇਆ ਮੈਂ, ਇੰਜ ਕਰ ਤੂੰ ਮੇਰੇ ਘਰੇ ਚੱਲ।
ਕਿਉਂਕਿ ਬੜੇ ਚਿਰ ਬਾਅਦ ਮਿਲੇ ਆ, ਅੱਜ ਤੂੰ ਮੇਰੇ ਨਾਲ ਘਰੇ ਚੱਲ, ਆਪਾਂ ਘਰੇ ਬੈਠ ਕੇ ਕੁਝ ਗੱਲਾਂ ਕਰਦੇ ਆ, ਨਾਲੇ ਬੱਚਿਆਂ ਦੇ ਨਾਲ ਜਾਣ ਪਹਿਚਾਣ ਹੋ ਜਾਵੇਗੀ, ਬੱਚਿਆਂ ਨੂੰ ਪਤਾ ਲੱਗ ਜਾਵੇਗਾ। ਹੁਣ ਉਹਨੇ ਸਾਧ ਸੰਗਤ ਇਸ ਗੱਲ ਦੀ ਹਾਮੀ ਭਰੀ, ਠੀਕ ਹੈ ਵੀ ਤੂੰ ਮੇਰਾ ਬਹੁਤ ਪੁਰਾਣਾ ਮਿੱਤਰ ਹੈ, ਜੇ ਤੂੰ ਮੈਨੂੰ ਆਖਦਾ ਘਰੇ ਲੈ ਕੇ ਜਾਣਾ ਚਾਹੁੰਦਾ ਤਾਂ ਮੈਂ ਘਰੇ ਤੇਰੇ ਨਾਲ ਚੱਲਦਾ ਹਾਂ। ਸਾਧ ਸੰਗਤ ਹੁਣ ਉਹ ਘਰੇ ਗਿਆ ਤੇ ਜਦੋਂ ਦੋਨੇ ਘਰੇ ਗਏ ਤੇ ਜਿਹਦਾ ਘਰ ਸੀ ਉਹਨੇ ਦੂਜੇ ਮਿੱਤਰ ਨੂੰ ਪੁੱਛਿਆ ਵੀ ਦੱਸੋ ਤੁਸੀਂ ਕੀ ਛਕਣਾ ਆ। ਆਪਾਂ ਅਕਸਰ ਇਹ ਗੱਲ ਪੁੱਛਦੇ ਆ, ਤੁਸੀਂ ਕੌਫੀ ਪੀਣੀ ਹੈ, ਤੁਸੀਂ ਚਾਹ ਪੀਣੀ ਹੈ, ਤੁਸੀਂ ਦੁੱਧ ਪੀਣਾ ਹੈ, ਤੁਸੀਂ ਮਿੱਠਾ ਘੱਟ ਲੈਣਾ ਹੈ, ਤੁਸੀਂ ਜ਼ਿਆਦੇ ਲੈਣਾ ਹੈ, ਜੋ ਵੀ ਤੁਹਾਡੀ ਤਮੰਨਾ ਹੈ, ਜਿਵੇਂ ਆਪ ਜੀ ਨੂੰ ਚੰਗਾ ਲੱਗਦਾ ਹੋਵੇ। ਤੇ ਸਾਧ ਸੰਗਤ ਹੁਣ ਜਿਹੜਾ ਮਿੱਤਰ ਮਹਿਮਾਨ ਬਣ ਕੇ ਘਰੇ ਗਿਆ ਤੇ ਉਹਨੇ ਇੱਕ ਗੱਲ ਆਖੀ ਕਿ ਮੈਂ ਚਾਹ ਨਹੀਂ ਪੀਣਾ ਹੈ, ਚਾਹ ਲੰਮੇ ਸਮੇਂ ਤੋਂ ਬੰਦ ਕੀਤੀ ਹੋਈ ਹੈ, ਤੇ ਦੂਜੀ ਗੱਲ ਹੈ ਮੈਂ ਮਿੱਠਾ ਵੀ ਨਹੀਂ ਖਾ ਸਕਦਾ, ਮੈਨੂੰ ਸ਼ੂਗਰ ਬਹੁਤ ਹੈ, ਤੇ ਤੁਸੀਂ ਇੰਜ ਕਰੋ ਮੇਰੇ ਲਈ ਬਗੈਰ ਮਿੱਠੇ ਤੋਂ ਥੋੜਾ ਜਿਹਾ ਦੁੱਧ ਗਰਮ ਕਰ ਦਿਓ। ਹੁਣ ਆਪਸ਼ਨ ਹੀ ਹੈ। ਹੁਣ ਜਿਹੜਾ ਮਿੱਤਰ ਉਹਨੂੰ ਘਰੇ ਲੈ ਕੇ ਗਿਆ, ਜੇ ਉਹ ਇਹ ਗੱਲ ਆਖੇ, ਅੱਗੇ ਤੋਂ ਇਹ ਜਵਾਬ ਦਵੇ ਵੀ ਤੂੰ ਕਿੰਨੇ ਚਿਰ ਬਾਅਦ ਮੇਰੇ ਘਰੇ ਆਇਆ, ਵੀ ਮੇਰੀ ਤਾਂ ਸ਼ਰਧਾ ਹੈ, ਮੈਂ ਤੈਨੂੰ ਦੁੱਧ ਨਹੀਂ ਪਿਲਾਣਾ, ਮੈਂ ਤੈਨੂੰ ਚਾਹ ਪਿਲਾਣੀ ਹੈ। ਮੇਰੀ ਤਾਂ ਸ਼ਰਧਾ ਹੈ, ਤੂੰ ਮਿੱਠਾ ਨਹੀਂ ਪੀ ਸਕਦਾ, ਪਰ ਮੈਂ ਤੈਨੂੰ ਮਿੱਠਾ ਪਿਲਾਣਾ ਹੈ, ਇਹ ਮੇਰੀ ਸ਼ਰਧਾ ਹੈ। ਤੁਸੀਂ ਖੁਦ ਸੋਚ ਕੇ ਦੱਸੋ ਕਿ ਇਹ ਸ਼ਰਧਾ ਪ੍ਰਵਾਨ ਹੋਵੇਗੀ? ਕੀ ਆਪਾਂ ਇਸ ਸ਼ਰਧਾ ਨੂੰ ਮੰਨ ਸਕਦੇ ਹਾਂ? ਹੁਣ ਜਿਹੜਾ ਘਰੇ ਗਿਆ ਮਿੱਤਰ ਉਹ ਆਖੇਗਾ ਯਾਰ ਚੰਗੀ ਤੇਰੀ ਸ਼ਰਧਾ ਹੈ, ਮੈਂ ਮਿੱਠਾ ਪੀ ਨਹੀਂ ਸਕਦਾ, ਜੇ ਮੈਂ ਮਿੱਠਾ ਪੀ ਲਿਆ ਮੇਰੀ ਸ਼ੂਗਰ ਵੱਧ ਜਾਵੇਗੀ, ਰੱਬ ਨਾ ਕਰੇ ਕਿਤੇ ਮੈਂ ਆਪਣੇ ਪਰਿਵਾਰ ਤੋਂ ਦੂਰ ਹੋ ਜਾਵਾਂ, ਮੈਨੂੰ ਤੇਰੀ ਸ਼ਰਧਾ ਪ੍ਰਵਾਨ ਨਹੀਂ। ਦੂਜੀ ਗੱਲ, ਚਾਹ ਤਾਂ ਲੰਮੇ ਸਮੇਂ ਤੋਂ ਮੈਂ ਬੰਦ ਕੀਤੀ ਹੋਈ ਹੈ, ਉਹ ਵੀ ਨਹੀਂ ਪੀ ਸਕਦਾ, ਇਸ ਕਰਕੇ ਮੈਨੂੰ ਤੇਰੀ ਇਹ ਸ਼ਰਧਾ ਪ੍ਰਵਾਨ ਨਹੀਂ ਹੈ। ਹੁਣ ਇਸੇ ਗੱਲ ਨੂੰ ਉਲਟਾ ਕੇ ਦੇਖੀਏ, ਜਦੋਂ ਉਸਨੇ ਪੁੱਛਿਆ ਵੀ ਤੁਸੀਂ ਕੀ ਲੈਣਾ ਹੈ, ਕੀ ਪੀਓਗੇ, ਤੇ ਜਦੋਂ ਉਹਨੇ ਦੱਸਿਆ ਮੈਂ ਆਹ ਕੁਛ ਛਕਣਾ ਹੈ, ਤੇ ਹੁਣ ਅਗਲਾ ਮਿੱਤਰ ਜਿਹਦਾ ਪਿਆਰ ਹੋਵੇ ਪਤਾ ਕੀ ਆਖਦਾ, ਕਹਿੰਦਾ ਭਾਈ ਸਾਹਿਬ ਜੀ ਵੀ ਤੁਸੀਂ ਬੜੇ ਚਿਰ ਬਾਅਦ ਸਾਡੇ ਘਰੇ ਆਏ, ਤੁਸੀਂ ਜੋ ਕੁਝ ਕਹੋਗੇ ਤੁਹਾਨੂੰ ਉਹੀ ਕੁਝ ਮਿਲੇਗਾ। ਜੇ ਤੁਸੀਂ ਬਗੈਰ ਮਿੱਠੇ ਤੋਂ ਪੀਣਾ, ਬਗੈਰ ਮਿੱਠੇ ਤੋਂ ਮੈਂ ਵੀ ਪੀ ਲੈਣਾ, ਮੈਂ ਕਦੇ ਪੀਤਾ ਨਹੀਂ ਪਰ ਤੁਹਾਡੇ ਨਾਲ ਬੈਠ ਕੇ ਮੈਂ ਪੀ ਲੈਣਾ।
ਇਹ ਹੈ ਸਾਧ ਸੰਗਤ ਪਿਆਰ, ਇਹ ਹੈ ਸ਼ਰਧਾ। ਜਦੋਂ ਵੀ ਆਪਾਂ ਗੁਰੂ ਘਰ ਦੇ ਵਿੱਚ ਕੋਈ ਕੰਮ ਕਰਨਾ, ਸਾਡਾ ਉਹ ਕੰਮ ਗੁਰਮਤ ਦੇ ਮੁਤਾਬਕ, ਗੁਰੂ ਆਸ਼ੇ ਮੁਤਾਬਕ ਹੋਣਾ ਚਾਹੀਦਾ। ਸਾਡੀ ਫਿਰ ਉਹ ਸ਼ਰਧਾ ਪ੍ਰਵਾਨ ਹੈ। ਇਹ ਨਾ ਹੋਵੇ ਕਿ ਗੁਰਮਤ ਕੁਝ ਹੋਰ ਆਖਦੀ ਹੋਵੇ, ਸਾਡੀ ਮਤ ਕੁਝ ਹੋਰ ਆਖਦੀ ਹੋਵੇ, ਤੇ ਮੁਆਫ ਕਰਨਾ, ਫਿਰ ਉਹ ਸਾਡੀ ਸ਼ਰਧਾ ਪ੍ਰਵਾਨ ਨਹੀਂ ਹੋ ਸਕਦੀ। ਉਹ ਸ਼ਰਧਾ ਕਿਸੇ ਅਰਥ ਵਿੱਚ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਜਦੋਂ ਆਪਾਂ ਇਹਨਾਂ ਦੋਹਰਿਆਂ ਨੂੰ ਪੜ੍ਹਦੇ ਹਾਂ, ਸ਼ਰਧਾ ਬਸ ਹੋ ਕੇ ਆਪਾਂ ਵਾਹਿਗੁਰੂ ਨਾਮ ਜਹਾਜ਼ ਹੈ ਇਹ ਪੜ੍ਹਦੇ ਹਾਂ। ਹੁਣ ਤੁਸੀਂ ਇਸ ਗੱਲ ਦਾ ਖੁਦ ਜਵਾਬ ਦੇਣਾ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਖਲੋ ਕੇ ਇਹ ਗੱਲ ਆਖੀਏ ਕਿ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਨਾਮ ਜਹਾਜ਼ ਹੈ, ਇੱਕ ਵਾਹਿਗੁਰੂ ਦਾ ਨਾਮ ਹੀ ਸਾਡੇ ਲਈ ਸਹਾਰਾ ਹੈ, ਤੇ ਜਿਹੜਾ ਵਾਹਿਗੁਰੂ ਨੂੰ ਜਪੇਗਾ ਉਹ ਪਾਰ ਹੋ ਜਾਵੇਗਾ। ਤੇ ਜੇ ਸਾਧ ਸੰਗਤ ਕੋਈ ਮਨੁੱਖ ਬਾਣੀ ਪੜ੍ਹੇ, ਕੀ ਬਾਣੀ ਪੜ੍ਹਨ ਵਾਲਾ ਪਾਰ ਨਹੀਂ ਹੋ ਸਕਦਾ? ਕੀ ਬਾਣੀ ਪੜ੍ਹਨ ਵਾਲੇ ਦਾ ਸਾਧ ਸੰਗਤ ਰੱਬੀ ਮਿਲਾਪ ਨਹੀਂ ਹੋ ਸਕਦਾ? ਕੀ ਇੱਕ ਕੱਲਾ ਵਾਹਿਗੁਰੂ ਦਾ ਨਾਮ ਹੀ ਸਾਡਾ ਪਾਰ ਉਤਾਰਾ ਕਰ ਸਕਦਾ? ਫਿਰ ਇਸ ਗੱਲ ਨੂੰ ਪਕੜ ਵਿੱਚ ਰੱਖਣਾ ਸਾਧ ਸੰਗਤ ਜੀ, ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ, ਪੰਜ ਪਿਆਰੇ ਸਿੰਘ ਸਹਿਬਾਨ ਸਾਨੂੰ ਉਹ ਸਾਧ ਸੰਗਤ ਗੁਰਮੰਤਰ ਦਿੰਦੇ ਆ। ਉਸ ਵਕਤ ਸਾਨੂੰ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ ਜਾਂਦਾ ਹੈ। ਮੈਂ ਵਾਹਿਗੁਰੂ ਜਪਣ ਤੋਂ ਮਨਾ ਨਹੀਂ ਕਰ ਰਿਹਾ, ਮੈਂ ਇਹ ਨਹੀਂ ਆਖ ਰਿਹਾ ਵੀ ਤੁਸੀਂ ਵਾਹਿਗੁਰੂ ਨਹੀਂ ਕਹਿਣਾ, ਪਰ ਮੈਂ ਇਹ ਆਖ ਰਿਹਾ ਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਖਲੋ ਕੇ ਇਹ ਗੱਲ ਆਖਣੀ, ਭਾਈ ਤੇਰੀ ਬਾਣੀ ਵਿੱਚ ਕੋਈ ਤਾਕਤ ਨਹੀਂ ਹੈ, ਇੱਕ ਵਾਹਿਗੁਰੂ ਦੇ ਨਾਮ ਦੇ ਵਿੱਚ ਤਾਕਤ ਹੈ, ਉਹੀ ਸਾਨੂੰ ਪਾਰ ਕਰ ਸਕਦਾ ਹੈ। ਇੱਥੇ ਆਪਾਂ ਗਲਤ ਹੋ ਜਾਵਾਂਗੇ, ਇੱਥੇ ਸਾਧ ਸੰਗਤ ਆਪਾਂ ਗਲਤ ਹੋ ਜਾ। ਦੂਜੀ ਗੱਲ, ਕਈ ਵਾਰੀ ਦੋਹਰਿਆਂ ਦੇ ਵਿੱਚ ਇਹ ਵੀ ਕੁਝ ਪੜ੍ਹਿਆ ਜਾਂਦਾ ਹੈ ਸਾਧ ਸੰਗਤ, ਜਿਵੇਂ ਤੁਸੀਂ ਦੇਖੋ ਬਹੁਤ ਕਈ ਵਾਰੀ ਅਰਦਾਸੀਏ ਸਿੰਘ ਇਹ ਵੀ ਆਪਣੇ ਕੋਲੋਂ ਆਖ ਦਿੰਦੇ ਨੇ, ਖੰਡਾ ਜਾ ਕੈ ਹਾਥ ਮੈਂ ਕਲਗੀ ਸੋ ਹੈ ਸੀਸ, ਸੋ ਹਮਰੀ ਰੱਛਿਆ ਕਰੇ ਗੁਰੂ ਕਲਗੀ ਧਰ ਜਗਦੀਸ਼। ਸਾਡਾ ਪਿਆਰ ਹੈ, ਸਾਡਾ ਪਿਤਾ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੈਂ ਬਹੁਤ ਪਿਆਰ ਕਰਦਾ ਹਾਂ, ਪਰ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਅੱਗੇ ਖਲੋ ਕੇ ਇਹ ਗੱਲ ਕਹਿਣੀ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇਰੇ 'ਚ ਤਾਕਤ ਨਹੀਂ ਹੈ, ਤੂੰ ਨਹੀਂ ਸਾਡਾ ਕੁਝ ਕਰ ਸਕਦਾ, ਸਾਡੀ ਰੱਛਿਆ ਤਾਂ ਕੱਲਾ ਗੁਰੂ ਗੋਬਿੰਦ ਸਿੰਘ ਹੀ ਕਰੇਗਾ। ਤੇ ਮੁਆਫ ਕਰਨਾ, ਉੱਥੇ ਵੀ ਗੁਰੂ ਦੇ ਸਾਹਮਣੇ ਖਲੋ ਕੇ ਗੁਰੂ ਦੀ ਤੌਹੀਨ ਕਰਨੀ ਸਾਧ ਸੰਗਤ, ਇਹ ਤੋਂ ਵੱਡਾ ਪਾਪ ਕੋਈ ਨਹੀਂ। ਇਸ ਕਰਕੇ ਪੰਥ ਨੇ ਸਾਧ ਸੰਗਤ ਜਿਹੜੇ ਤਿੰਨ ਦੋਹਰੇ ਅਕਾਲ ਤਖਤ ਸਾਹਿਬ ਤੇ ਪੜ੍ਹੇ ਜਾਂਦੇ ਆ, ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਹੈ। ਅਗਲੀ ਗੱਲ ਜਿਹੜੀ ਮੈਂ ਬੇਨਤੀ ਕੀਤੀ ਸੀ ਗੁਰਦੁਆਰੇ ਦੇ ਸੰਬੰਧ ਵਿੱਚ, ਗੁਰਦੁਆਰੇ ਦੇ ਸੰਬੰਧ ਵਿੱਚ ਉੱਨੀ ਨਿਯਮ ਐ ਸਾਧ ਸੰਗਤ ਜਿਹੜੇ ਸਿੱਖ ਰਹਿਤ ਮਰਿਆਦਾ ਵਿੱਚ ਲਿਖੇ ਹੋਏ ਆ। ਪਹਿਲੀ ਗੱਲ ਹੈ, ਗੁਰਦੁਆਰਾ ਕਿਸ ਵਾਸਤੇ ਹੈ ਸਾਧ ਸੰਗਤ? ਗੁਰਦੁਆਰਾ ਹੈ ਸੋਝੀ ਲੈਣ ਵਾਸਤੇ। ਜਿਵੇਂ ਅੱਜ ਆਪਾਂ ਆਪਣੇ ਜੀਵਨ ਨੂੰ ਚੰਗਾ ਬਣਾਉਣ ਵਾਸਤੇ, ਸੋਹਣਾ ਬਣਾਉਣ ਵਾਸਤੇ, ਵਧੀਆ ਜੌਬ ਕਰਨ ਵਾਸਤੇ, ਲੋਕਾਂ ਦੇ ਵਿੱਚ ਸਤਿਕਾਰ ਵਾਸਤੇ ਆਪਾਂ ਕੀ ਕਰਦੇ ਹਾਂ? ਆਪਾਂ ਸਾਧ ਸੰਗਤ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਵਧੀਆ ਯੂਨੀਫਾਰਮ ਪਾ ਕੇ ਸਾਧ ਸੰਗਤ ਬਿਲਕੁਲ ਅਟੈਂਸ਼ਨ ਹੋ ਕੇ ਆਪਾਂ ਸਕੂਲ ਜਾਂਦੇ ਹਾਂ। ਹੁਣ ਸਾਡੇ ਬੱਚਿਆਂ ਨੂੰ ਸਕੂਲ ਭੇਜਿਆ ਜਾਂਦਾ ਕਿਉਂ? ਕਿਉਂਕਿ ਉਹਨਾਂ ਨੂੰ ਡਿਸਪਲਿਨ ਪਤਾ ਲੱਗ ਜਾਵੇ, ਉਹਨਾਂ ਨੂੰ ਨਿਯਮ ਪਤਾ ਲੱਗ ਜਾਵੇ, ਉਹਨਾਂ ਦੇ ਅੰਦਰ ਪੜ੍ਹਾਈ ਬੈਠ ਜਾਵੇ। ਤੇ ਉਹ ਪੜ੍ਹਾਈ ਬਿਠਾਉਣ ਵਾਸਤੇ ਇੱਕ ਇੱਕ ਸਕੂਲ ਦੇ ਵਿੱਚ ਸਾਡੇ ਬੱਚੇ ਘੱਟੋ ਘੱਟ ਛੇ ਛੇ ਘੰਟੇ ਪੜ੍ਹਾਈ ਕਰਦੇ ਆ। ਇਸੇ ਤਰ੍ਹਾਂ ਜਦੋਂ ਆਪਾਂ ਗੁਰਮਤਿ ਦੀ ਪੜ੍ਹਾਈ ਕਰਨੀ, ਗੁਰਮਤਿ ਦੀ ਪੜ੍ਹਾਈ ਦਾ ਕੇਂਦਰ ਹੈ ਗੁਰਦੁਆਰਾ ਸਾਹਿਬ। ਤੇ ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਸਾਧ ਸੰਗਤ ਸਾਨੂੰ ਇਹ ਗੱਲ ਆਖੀ, ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਮਹਾਰਾਜ ਕਹਿੰਦੇ ਗੁਰੂ ਦੇ ਦਰ ਤੇ ਆ, ਤੈਨੂੰ ਸੋਝੀ ਮਿਲੇਗੀ। ਜਦੋਂ ਆਪਾਂ ਰਹਿਤ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ, ਇਹਦੇ ਵਿੱਚ ਪਹਿਲਾ ਨਿਯਮ ਹੈ ਗੁਰਬਾਣੀ ਦਾ ਅਸਰ ਸਾਧ ਸੰਗਤ ਵਿੱਚ ਬੈਠਿਆਂ ਵਧੇਰੇ ਹੁੰਦਾ ਹੈ। ਹੁਣ ਤੁਸੀਂ ਦੇਖੋ, ਆਪਾਂ ਸਾਰੇ ਬੈਠੇ ਹਾਂ, ਤੁਸੀਂ ਬਹੁਤ ਪਿਆਰ ਸਤਿਕਾਰ ਨਾਲ ਸੁਣ ਰਹੇ ਆ। ਹੁਣ ਸਾਨੂੰ ਕੋਈ ਇਹ ਸਵਾਲ ਵੀ ਕਰ ਸਕਦਾ, ਭਈ ਕਥਾ ਤਾਂ ਟੀਵੀ ਤੇ ਵੀ ਆਉਂਦੀ ਹੈ, ਕਥਾ ਤਾਂ ਮੋਬਾਈਲ ਤੇ ਵੀ ਆਉਂਦੀ ਹੈ, ਕਥਾ ਰੇਡੀਓ ਤੇ ਵੀ ਸੁਣੀ ਜਾ ਸਕਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਤਾਂ ਟੀਵੀ ਤੇ ਵੀ ਕਰ ਸਕਦੇ ਆਪਾਂ, ਪਰ ਫਰਕ ਬਹੁਤ ਹੈ। ਫਰਕ ਕੀ ਹੈ ਸਾਧ ਸੰਗਤ? ਜਦੋਂ ਆਪਾਂ ਸਤ ਸੰਗਤ ਵਿੱਚ ਬੈਠਾਂਗੇ, ਸਤ ਸੰਗਤ ਵਿੱਚ ਬੈਠਿਆਂ ਤੁਸੀਂ ਦੇਖਿਓ ਸਾਧ ਸੰਗਤ, ਆਪਾਂ ਜਦੋਂ ਦਰਬਾਰ ਵਿੱਚ ਬੈਠਦੇ ਆ, ਕਦੇ ਹੋਇਆ ਵੀ ਕਿਸੇ ਨੇ ਸਬਜ਼ੀ ਦਾ ਟੋਕਰਾ ਚੁੱਕਿਆ ਹੋਵੇ, ਬੈਠਾ ਅੰਦਰ ਸਬਜ਼ੀ ਕੱਟਣ ਲੱਗ ਪਵੇ?
ਕਦੇ ਗੁਰੂ ਦਰਬਾਰ ਵਿੱਚ ਕਦੇ ਇਦਾਂ ਹੋਇਆ ਕਿ ਸਾਧ ਸੰਗਤ ਸਤ ਸੰਗਤ ਚੱਲਦੀ ਹੋਵੇ, ਆਪਾਂ ਦੁਨਿਆਵੀ ਗੱਲਾਂ ਕਰੀ ਜਾਈਏ? ਨਹੀਂ, ਜੇ ਕੋਈ ਕਰਦਾ ਵੀ ਹੈ ਨਾ, ਆਪਾਂ ਉਹਨੂੰ ਚੁੱਪ ਕਰਾਈਦਾ, ਨਾ ਭਾਈ ਚੁੱਪ ਕਰ ਜਾ, ਗੁਰਬਾਣੀ ਦੀ ਗੱਲ ਸਤ ਸੰਗਤ ਚੱਲ ਰਹੀ ਹੈ। ਪਰ ਜਦੋਂ ਟੀਵੀ ਚੱਲਦਾ ਹੋਵੇ, ਹੁਣ ਸਾਹਮਣੇ ਗੁਰਬਾਣੀ ਚੱਲਦੀ ਹੈ ਤੇ ਆਪਾਂ ਕੀ ਕਰਦੇ ਹਾਂ? ਆਪਾਂ ਬੈਠ ਕੇ ਸਾਧ ਸੰਗਤ ਉੱਥੇ ਸਬਜ਼ੀ ਵੀ ਕੱਟ ਰਹੇ ਹਾਂ, ਹੋਰ ਕਿੰਨੇ ਘਰਾਂ ਦੇ ਕੰਮ ਕਰ ਰਹੇ ਨੇ। ਹੁਣ ਫੋਨ ਤੇ ਗੁਰਬਾਣੀ ਚੱਲਦੀ ਹੈ ਤੇ ਗੁਰਬਾਣੀ ਚੱਲਦਿਆਂ ਚੱਲਦਿਆਂ ਵਿੱਚ ਫੋਨ ਆ ਗਿਆ, ਆਪਾਂ ਅਟੈਂਡ ਕਰ ਲੈਂਦੇ ਹਾਂ। ਇਸ ਕਰਕੇ ਜਿਹੜੀ ਸਤ ਸੰਗਤ ਹੈ, ਹਾਂ ਸਿੱਖਣ ਵਾਸਤੇ ਮੋਬਾਈਲ, ਸਿੱਖਣ ਵਾਸਤੇ ਟੀਵੀ ਦਾ ਆਪਾਂ ਸਾਧ ਸੰਗਤ ਉਹਨੂੰ ਸਾਧਨ ਬਣਾ ਸਕਦੇ ਹਾਂ, ਕੁਝ ਸਿੱਖਣ ਵਾਸਤੇ ਆਪਾਂ ਲੈ ਸਕਦੇ ਹਾਂ, ਪਰ ਜੇ ਸਤ ਸੰਗਤ ਦਾ ਆਨੰਦ ਮਾਣਨਾ, ਉਹ ਸਾਧ ਸੰਗਤ ਗੁਰੂ ਘਰ ਦੇ ਵਿੱਚ ਬੈਠ ਕੇ, ਜਿੱਥੇ ਵੀ ਸਤ ਸੰਗਤ ਹੋਵੇ, ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਭਾਵੇਂ ਘਰ ਹੈ, ਭਾਵੇਂ ਗੁਰਮਤਿ ਦੀਵਾਨ ਚੱਲ ਰਹੇ ਨੇ, ਭਾਵੇਂ ਗੁਰੂ ਘਰ ਹੈ, ਸਾਧ ਸੰਗਤ ਉੱਥੇ ਬੈਠ ਕੇ ਆਪਾਂ ਸਤ ਸੰਗਤ ਦਾ ਆਨੰਦ ਮਾਣ ਸਕਦੇ ਹਾਂ। ਇੱਕ ਗੱਲ ਹੋਰ ਯਾਦ ਰੱਖਿਓ, ਜਿਹੜਾ ਮਨੁੱਖ ਸਤ ਸੰਗਤ ਨਹੀਂ ਕਰਦਾ ਹੈ, ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਉਸ ਦੇ ਪ੍ਰਤੀ ਸਾਧ ਸੰਗਤ ਵਿਚਾਰ ਕੀਤੀ ਹੈ। ਪਾਤਸ਼ਾਹ ਜੀ ਆਖਣ ਕਹਿੰਦੇ, ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ ਢੋਰ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਸਤ ਸੰਗਤ ਨਹੀਂ ਕਰਦਾ ਹੈ, ਹੁਣ ਇਹ ਸ਼ਬਦ ਬੜੇ ਸੌਖੇ ਹੈ ਸਾਧ ਸੰਗਤ, ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ ਢੋਰ। ਕਹਿੰਦੇ ਜਿਵੇਂ ਪਸ਼ੂ ਢੋਰ ਹੁੰਦੇ ਆ, ਢੋਰ ਪਸ਼ੂ ਹੈ। ਕਹਿੰਦੇ ਜਿਹੜਾ ਮਨੁੱਖ ਸਤਸੰਗਤ ਨਹੀਂ ਕਰਦਾ, ਉਸ ਦਾ ਜੀਵਨ ਹੌਲੀ ਹੌਲੀ ਨੀਵੇਂ ਪੱਧਰ ਦਾ ਜਾਣ ਲੱਗ ਪੈਂਦਾ ਹੈ, ਉਹ ਨਿਮਾਣ ਵੱਲ ਤੁਰ ਪੈਂਦਾ ਹੈ। ਉਹਦੇ ਅੰਦਰ ਸਾਧ ਸੰਗਤ ਜਿਹੜਾ ਆਤਮਿਕ ਹੁਲਾਰਾ ਨਹੀਂ ਆ ਸਕਦਾ। ਜਦੋਂ ਤੁਸੀਂ ਸਤਸੰਗਤ ਕਰੋਗੇ, ਗਿਆਨ ਲਓਗੇ, ਤੁਹਾਡੇ ਅੰਦਰ ਆਤਮਿਕ ਬਲ ਪੈਦਾ ਹੋ ਜਾਣਾ ਹੈ, ਤੁਹਾਡੇ ਅੰਦਰ ਆਨੰਦ ਪੈਦਾ ਹੋ ਜਾਣਾ। ਜਦੋਂ ਸਤਸੰਗਤ ਤੋਂ ਟੁੱਟ ਕੇ, ਗੁਰੂ ਤੋਂ ਟੁੱਟ ਕੇ, ਸਾਡਾ ਜੀਵਨ ਨੀਵੇਂ ਪੱਧਰ ਨੂੰ ਜਾਣ ਲੱਗ ਪੈਣਾ। ਯਾਦ ਰੱਖਿਓ ਸਾਧ ਸੰਗਤ, ਨੀਵੇਂ ਪੱਧਰ ਨੂੰ ਜਾਣ ਵਾਸਤੇ ਮਨੁੱਖ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਹੈ। ਪਰ ਜਦੋਂ ਜਦੋਂ ਸਾਧ ਸੰਗਤ ਉਚਾਈ ਵੱਲ ਜਾਣਾ ਹੋਵੇ ਨਾ ਜੀ, ਉਸ ਵਕਤ ਮਿਹਨਤ ਬਹੁਤ ਕਰਨੀ ਪੈਂਦੀ ਹੈ। ਤੇ ਜਿਹੜਾ ਮਨੁੱਖ ਮਿਹਨਤ ਕਰ ਲਵੇਗਾ ਉਚਾਈ ਤੇ ਜਾਣ ਨੂੰ, ਤੇ ਸਾਧ ਸੰਗਤ ਸਿਖਰਾਂ ਤੇ ਪਹੁੰਚ ਵੀ ਉਹੀ ਸਕਦਾ ਹੈ। ਤੇ ਜੇ ਮਿਹਨਤ ਨਾ ਕੀਤੀ ਤੇ ਸਾਧ ਸੰਗਤ ਯਾਦ ਰੱਖਿਓ, ਦੂਜੀ ਗੱਲ ਪਕੜ ਵਿੱਚ ਰੱਖਿਓ, ਜਦੋਂ ਆਪਾਂ ਧਰਤੀ ਦੇ ਵਿੱਚ ਬੀਜ ਬੀਜਦੇ ਆ ਨਾ ਜੀ, ਹੁਣ ਬੀਜ ਤਾਂ ਕਣਕ ਦਾ ਬੀਜਿਆ, ਬੀਜ ਬੀਜਿਆ ਝੋਨੇ ਦਾ, ਕਿੰਨੀ ਮਿਹਨਤ ਕੀਤੀ, ਜ਼ਮੀਨ ਨੂੰ ਪੱਧਰਾ ਕੀਤਾ, ਸਾਧ ਸੰਗਤ ਇੱਥੇ ਤੱਕਰ ਕਿ ਦਵਾਈਆਂ ਵੀ ਪਾਈਆਂ।
ਪਰ ਹੋਇਆ ਕੀ? ਬੀਜਿਆ ਤਾਂ ਬੀਜ ਸੀ, ਪਰ ਵਿੱਚ ਗੁੱਲੀ ਡੰਡਾ ਐਵੇਂ ਖੜਾ ਹੋ ਗਿਆ, ਘਾਹ ਫੂਸ ਐਵੇਂ ਖੜਾ ਹੋ ਜਾਂਦਾ ਹੈ। ਇਸ ਕਰਕੇ ਯਾਦ ਰੱਖਿਓ, ਜ਼ਿੰਦਗੀ ਵਿੱਚ ਜਿਹੜਾ ਮਨੁੱਖ ਗਿਆਨ ਲੈ ਰਿਹਾ, ਗੁਣ ਕਮਾ ਰਿਹਾ, ਸਾਧ ਸੰਗਤ ਗਿਆਨ ਲੈਂਦਿਆਂ ਲੈਂਦਿਆਂ ਫਿਰ ਵੀ ਜਿਹੜੇ ਔਗਣ ਹੈ, ਇਹ ਘਾਹ ਫੂਸ ਹੈ, ਫਿਰ ਵੀ ਸਾਧ ਸੰਗਤ ਮਨੁੱਖ ਦੇ ਜੀਵਨ ਵਿੱਚ ਆ ਜਾਂਦਾ ਹੈ। ਹੁਣ ਜਿਹੜਾ ਗਿਆਨ ਲੈ ਹੀ ਨਹੀਂ ਰਿਹਾ ਤੇ ਉਹਦਾ ਕੀ ਹਾਲ ਹੋਵੇਗਾ? ਹੁਣ ਜਿਹੜੀ ਜ਼ਮੀਨ ਬੰਜਰ ਪਈ ਹੈ, ਕੋਈ ਬੀਜ ਨਹੀਂ ਬੀਜਿਆ ਗਿਆ, ਤੁਸੀਂ ਉੱਥੇ ਦੇਖੋ ਸਾਧ ਸੰਗਤ ਕਿੰਨਾ ਕੁਝ ਪੱਤ ਪਰਾਲ ਖੜਾ ਹੋ ਜਾਂਦਾ ਹੈ। ਉੱਥੇ ਮਨੁੱਖ ਜਾਣ ਵਾਸਤੇ ਸਾਧ ਸੰਗਤ ਡਰਦਾ ਹੈ ਵੀ ਕਿਤੇ ਕੀੜਾ ਮਕੌੜਾ ਨਾ ਉੱਥੇ ਹੋਵੇ। ਸਾਡਾ ਜੀਵਨ ਸਤ ਸੰਗਤ ਤੋਂ ਬਿਨਾਂ ਇਸ ਤਰ੍ਹਾਂ ਹੈ। ਇਸ ਕਰਕੇ ਗੁਰਦੁਆਰੇ ਵਿੱਚ ਬੈਠ ਕੇ ਸਤ ਸੰਗਤ ਕਰਨੀ, ਸਤ ਸੰਗਤ ਵਿੱਚ ਮਨੁੱਖ ਦੇ ਵਿੱਚ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਕਈ ਗੱਲਾਂ ਸਤ ਸੰਗਤ ਦੀਆਂ ਸਾਧ ਸੰਗਤ। ਮੈਂ ਥੋੜਾ ਜਿਹਾ ਹੋਰ ਬੇਨਤੀ ਕਰਦੇ ਹਾਂ, ਜਦੋਂ ਸਤ ਸੰਗਤ ਆਪਾਂ ਕਰਦੇ ਹਾਂ ਨਾ ਜੀ, ਹੁਣ ਦੇਖੋ ਸਾਧ ਸੰਗਤ ਕਈ ਵਾਰੀ ਕਿਸੇ ਦੇ ਨਾਲ ਸਾਡਾ ਮਨ ਮੁਟਾਵ ਵੀ ਹੋ ਸਕਦਾ ਹੈ, ਕਿਸੇ ਦੇ ਨਾਲ ਸਾਧ ਸੰਗਤ ਹੋ ਸਕਦਾ ਆਪਾਂ ਕਿਸੇ ਨੂੰ ਬਾਹਰ ਨਾ ਬੁਲਾਉਂਦੇ ਹੋਈਏ, ਪਰ ਜਦੋਂ ਸਤ ਸੰਗਤ ਵਿੱਚ ਬੈਠਦੇ ਹਾਂ ਉਸ ਵਕਤ ਸਾਡੇ ਮਨ ਵਿੱਚੋਂ ਇਹ ਗੱਲ ਨਿਕਲ ਜਾਂਦੀ ਹੈ ਵੀ ਨਹੀਂ, ਹੁਣ ਆਪਾਂ ਗੁਰੂ ਘਰ ਬੈਠੇ ਹਾਂ। ਗੁਰੂ ਘਰ ਇਹ ਸਤ ਸੰਗਤ ਸਾਡੇ ਆਪਸੀ ਜਿਹੜੇ ਵਿਤਕਰੇ ਆ ਖਤਮ ਕਰਦੀ ਹੈ, ਆਪਸੀ ਸਾਨੂੰ ਬੈਠਣਾ ਸਿਖਾਉਂਦੀ ਹੈ। ਨੰਬਰ ਦੋ ਤੇ ਸਾਧ ਸੰਗਤ, ਹੁਣ ਤਾਂ ਇਹ ਗੱਲਾਂ ਚਲੋ ਨਿਕਲ ਗਈਆਂ, ਪਰ ਪਿੰਡਾਂ ਵਿੱਚ ਹਜੇ ਵੀ ਹੈ, ਹਜੇ ਵੀ ਲੋਕ ਕਈ ਜਾਤ ਬਿਰਾਦਰੀ ਦਾ ਸਾਧ ਸੰਗਤ ਬਹੁਤ ਮਾਣ ਕਰਦੇ ਆ। ਰੱਬੀ ਬਾਣੀ ਦਾ ਪਾਵਨ ਬਚਨ ਹੈ, ਮਹਾਰਾਜ ਕਹਿੰਦੇ ਜਿਹੜਾ ਮਨੁੱਖ ਆਪਣੀ ਜਾਤ ਦਾ ਗਰਬ ਕਰਦਾ ਹੋਵੇ ਨਾ, ਸਭ ਤੋਂ ਵੱਡਾ ਮੂਰਖ ਹੈ। ਕਿਉਂ? ਕਿਉਂਕਿ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਕੇ ਦੇਖੋ, ਮਹਾਰਾਜ ਕਹਿੰਦੇ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਾਤਸ਼ਾਹ ਨਾਲ ਇਹ ਵੀ ਆਖਿਆ, ਕਹਿੰਦੇ ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ। ਕਹਿੰਦੇ ਮੂਰਖਾ ਆਪਣੀ ਜਾਤ ਦਾ ਗਰਬ ਨਾ ਕਰ, ਅਹੰਕਾਰ ਨਾ ਕਰ ਵੀ ਮੇਰੀ ਜਾਤ ਬੜੀ ਉੱਚੀ ਹੈ। ਜਦੋਂ ਆਪਾਂ ਸਤਸੰਗਤ ਵਿੱਚ ਬੈਠਦੇ ਹਾਂ, ਸਾਧ ਸੰਗਤ ਸਤਸੰਗਤ ਸਾਡੇ ਵਿੱਚੋਂ ਜਾਤ ਪਾਤ ਨੂੰ ਖਤਮ ਕਰਦੀ ਹੈ, ਸਾਨੂੰ ਸਾਰਿਆਂ ਨੂੰ ਭਾਈਵਾਲ ਬਣਾਉਂਦੀ ਹੈ, ਸਾਨੂੰ ਸਾਰਿਆਂ ਨੂੰ ਇੱਕ ਸਾਰ ਬਣਾਉਂਦੀ ਹੈ। ਇਸੇ ਤਰ੍ਹਾਂ ਗੁਰੂ ਕੇ ਲੰਗਰ ਹੈ, ਇਸੇ ਤਰ੍ਹਾਂ ਸਾਧ ਸੰਗਤ ਸਾਡੇ ਸਰੋਵਰ ਹੈ। ਉਸ ਜਿੰਨੇ ਵੀ ਸਾਧਨ ਹੈ ਸਾਡੇ ਆਪਸੀ ਪਿਆਰ ਵਾਸਤੇ, ਸਾਡੀ ਏਕਤਾ ਵਾਸਤੇ ਹੀ ਹੈ। ਸਤ ਸੰਗਤ ਸਾਡੇ ਵਿੱਚ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ।
ਗੁਰਦੁਆਰੇ ਦੇ ਸੰਬੰਧ ਵਿੱਚ ਦੂਸਰਾ ਨਿਯਮ ਆਪ ਜੀ ਧਿਆਨ ਵਿੱਚ ਰੱਖਿਓ। ਜਦੋਂ ਆਪਾਂ ਦੂਸਰੇ ਨਿਯਮ ਨੂੰ ਪੜ੍ਹਦੇ ਹਾਂ, ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਿਤਾ ਪ੍ਰਤੀ ਹੋਵੇ, ਹਰ ਰੋਜ਼ ਹੋਵੇ। ਜਿੱਥੇ ਪ੍ਰਕਾਸ਼ ਹੋਵੇ, ਜਿਹੜਾ ਉਹ ਜਗ੍ਹਾ ਹੈ ਉਹ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਧ ਸੰਗਤ ਪੀੜ੍ਹੇ ਤੇ ਹੋਵੇ, ਮੰਜੀ ਸਾਹਿਬ ਤੇ ਹੋਵੇ। ਤੇ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਸਾਧ ਸੰਗਤ ਹੁੰਦਾ ਹੈ, ਉਸ ਵਕਤ ਚੌਰ ਦੀ ਸੇਵਾ ਹੋਵੇ, ਆਪਾਂ ਜਿਹੜੀ ਰੋਜ਼ ਕਰਦੇ ਹੀ ਹਾਂ। ਹੁਣ ਕਈ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਪਾਤਸ਼ਾਹ ਵਾਸਤੇ ਪਾਲਕੀਆਂ ਰੱਖੀਆਂ ਹੋਈਆਂ। ਜੇ ਆਪ ਜੀ ਬਹੁਤ ਧਿਆਨ ਨਾਲ ਬੈਠੇ ਹੋ, ਗੱਲ ਸਮਝ ਵਿੱਚ ਲੱਗ ਜਾਵੇਗੀ। ਹੁਣ ਦੇਖੋ, ਇੱਥੇ ਆਪਾਂ ਪ੍ਰਕਾਸ਼ ਕੀਤਾ ਹੈ, ਸਾਰੀ ਸੰਗਤ ਦੂਰ ਤੱਕ ਬੈਠੀ ਦਰਸ਼ਨ ਕਰਦੀ ਹੈ, ਪਰ ਕਈ ਜਗ੍ਹਾ ਦੇ ਉੱਪਰ ਪਾਲਕੀਆਂ ਸਾਧ ਸੰਗਤ ਰੱਖੀਆਂ ਹੋਈਆਂ ਨੇ। ਉੱਥੇ ਰੁਮਾਲਾ ਸਾਹਿਬ ਲਾਉਣ ਵਿੱਚ ਵੀ ਬੜੀ ਮੁਸ਼ਕਲ ਹੁੰਦੀ ਹੈ, ਵਲ ਪਏ ਰਹਿੰਦੇ ਨੇ। ਤੇ ਦੂਜੀ ਗੱਲ ਹੈ, ਦਰਸ਼ਨ ਕਰਨ ਵਿੱਚ ਵੀ ਪ੍ਰੋਬਲਮ ਹੈ। ਤੀਜੀ ਗੱਲ ਹੈ, ਜਦੋਂ ਚੌਰ ਕਰਾਂਗੇ ਜਾਂ ਤਾਂ ਪਾਲਕੀ ਦੇ ਉੱਪਰ ਵੱਜੇਗਾ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵੱਜੇਗਾ। ਚੌਰ ਵੀ ਸਹੀ ਤਰੀਕੇ ਨਾਲ ਨਹੀਂ ਹੋ ਸਕਦਾ। ਅਸਲ ਵਿੱਚ ਜਿਹੜੀ ਪਾਲਕੀ ਹੈ ਸਾਧ ਸੰਗਤ, ਇਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜੇ ਸਰੂਪ ਲੈ ਕੇ ਜਾਣਾ ਹੋਵੇ, ਉਸ ਵਕਤ ਵਰਤੀ ਜਾਂਦੀ ਹੈ। ਹੁਣ ਤੁਸੀਂ ਦੇਖੋ, ਜਦੋਂ ਸ੍ਰੀ ਦਰਬਾਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਹੁਣ ਉਸ ਵਕਤ ਜਦੋਂ ਕੋਠਾ ਸਾਹਿਬ ਤੋਂ ਮਹਾਰਾਜ ਜੀ ਦਾ ਸਰੂਪ ਲੈ ਕੇ ਆਉਂਦੇ ਨੇ, ਪਾਲਕੀ ਵਿੱਚ ਲੈ ਕੇ ਆਉਂਦੇ, ਤੇ ਜਿਹੜੀ ਉਹ ਪਾਲਕੀ ਹੈ ਕੋਠਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਅੰਦਰ ਨਹੀਂ ਜਾਂਦੀ ਹੈ। ਉਹ ਕਿੱਥੇ ਹੁੰਦੀ ਜੀ? ਪੌੜੀਆਂ ਜਦੋਂ ਸਿੰਘ ਸਾਹਿਬਾਨ ਮਹਾਰਾਜ ਸਰੂਪ ਲੈ ਕੇ ਆਉਂਦੇ ਆ, ਪੌੜੀਆਂ ਉਤਰ ਕੇ ਉੱਥੇ ਪਾਲਕੀ ਰੁਕੀ ਹੁੰਦੀ ਹੈ ਤੇ ਫਿਰ ਉਹਦੇ ਵਿੱਚ ਮਹਾਰਾਜ ਜੀ ਦਾ ਸਰੂਪ ਰੱਖਿਆ ਹੁੰਦਾ ਹੈ। ਹੁਣ ਇਹ ਪਾਲਕੀ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਅੰਦਰ ਜਾਂਦੀ ਹੈ, ਤੇ ਜਦੋਂ ਇਹ ਪਾਲਕੀ ਤੁਰ ਕੇ ਸ੍ਰੀ ਦਰਬਾਰ ਸਾਹਿਬ ਜਾਂਦੀ ਹੈ, ਨਾ ਦਰਬਾਰ ਸਾਹਿਬ ਅੰਦਰ ਜਾਂਦੀ ਹੈ। ਉੱਥੇ ਵੀ ਦਰਬਾਰ ਸਾਹਿਬ ਦੀ ਐਂਟਰੀ ਤੇ ਮਹਾਰਾਜ ਜੀ ਦਾ ਸਰੂਪ ਆਪਣੇ ਸੀਸ ਤੇ ਚੁੱਕ ਕੇ ਸਾਧ ਸੰਗਤ ਪੀੜ੍ਹਾ ਸਾਹਿਬ ਤੇ ਪ੍ਰਕਾਸ਼ ਕੀਤਾ ਜਾਂਦਾ ਹੈ। ਅੱਜ ਬਹੁਤ ਲੋਕ ਜਿਹੜੇ ਪਾਲਕੀਆਂ ਰੱਖ ਕੇ ਬੈਠੇ, ਸਾਧ ਸੰਗਤ ਮੈਂ ਫਿਰ ਬੇਨਤੀ ਕਰਾਂ, ਕਈ ਕਹਿੰਦੇ ਸ਼ਰਧਾ, ਉਹ ਭਲਿਆ ਸ੍ਰੀ ਦਰਬਾਰ ਸਾਹਿਬ ਵਿਖੇ ਕੀ ਪੈਸੇ ਦੀ ਕਮੀ ਹੈ? ਜਿੱਥੇ ਸਾਧ ਸੰਗਤ ਇੱਕੀ ਇੱਕੀ ਲੱਖ ਪੱਚੀ ਪੱਚੀ ਲੱਖ ਦਾ ਰੁਮਾਲਾ ਸਾਹਿਬ ਚੜ੍ਹਦਾ ਹੋਵੇ, ਕਿ ਉੱਥੇ ਪਾਲਕੀ ਨਹੀਂ ਲੱਗ ਸਕਦੀ? ਜਿੱਥੇ ਸੋਨੇ ਦੀਆਂ ਕੰਧਾਂ ਸਾਧ ਸੰਗਤ ਹੋਣ, ਕਿ ਉੱਥੇ ਪਾਲਕੀ ਨਹੀਂ ਰੱਖੀ ਜਾ ਸਕਦੀ? ਅਸਲ ਵਿੱਚ ਕੀ ਹੈ, ਪੰਥ ਨੇ ਮਰਿਆਦਾ ਬਣਾਈ ਹੈ ਤੇ ਸਾਧ ਸੰਗਤ ਮਰਿਆਦਾ ਦੇ ਵਿੱਚ ਤੁਰਨਾ ਸਾਡਾ ਫਰਜ਼ ਹੈ।
ਜਿਹੜੀ ਪਾਲਕੀ ਹੈ ਉਹ ਅੰਦਰ ਸਾਧ ਸੰਗਤ ਗੁਰੂ ਘਰ ਨਹੀਂ ਰੱਖੀ ਜਾ ਸਕਦੀ ਹੈ। ਹਾਂ, ਬਾਹਰ ਜਿਵੇਂ ਨਗਰ ਕੀਰਤਨ ਕੱਢਣਾ ਹੋਵੇ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਮਹਾਰਾਜ ਸਰੂਪ ਲੈ ਕੇ ਜਾਣਾ ਹੋਵੇ, ਉਸ ਵਕਤ ਸਾਧ ਸੰਗਤ ਪਾਲਕੀ ਵਰਤਣੀ ਇਹ ਸਾਡੀ ਮਰਿਆਦਾ ਹੈ। ਕਈ ਜਗ੍ਹਾ ਤਾਂ ਪੱਥਰ ਦੀਆਂ ਪੱਕੀਆਂ ਬਣਾ ਕੇ ਖੜੀਆਂ ਕਰ ਦਿੱਤੀਆਂ। ਚਲੋ ਕਾਰ ਸੇਵਾ ਵਾਲਿਆਂ ਨੇ ਬਹੁਤ ਕੁਝ ਕੀਤਾ ਹੈ, ਚੰਗੇ ਵੀ ਕੰਮ ਕੀਤੇ ਆ, ਪਰ ਸਾਡਾ ਇਤਿਹਾਸ ਵੀ ਖਤਮ ਕੀਤਾ ਹੈ। ਆਪਾਂ ਇਸ ਗੱਲ ਤੋਂ ਵਾਕਫ ਹਾਂ ਸਾਧ ਸੰਗਤ। ਦੂਜੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਿਤਾ ਪ੍ਰਤੀ ਹੋਵੇ ਤੇ ਜਿਸ ਵਕਤ ਸ਼ਾਮਾਂ ਨੂੰ, ਹੁਣ ਜਿਵੇਂ ਆਪਾਂ ਸੁਖਾਸਨ ਦੀ ਸੇਵਾ ਕਰਨੀ ਹੈ, ਸਾਧ ਸੰਗਤ ਜੀ, ਜੇ ਸੰਗਤ ਦੀ ਆਵਾਜਾਈ ਆਵਾਜਾਈ ਹੋਏ, ਸੰਗਤ ਆਂਦੀ ਹੋਵੇ, ਤਾਂ ਜੇ ਸੁਖਾਸਨ ਦੀ ਸੇਵਾ ਲੇਟ ਵੀ ਹੋ ਜਾਵੇ ਕੋਈ ਫਰਕ ਨਹੀਂ ਹੈ। ਹੁਣ ਦੇਖੋ ਦਰਬਾਰ ਸਾਹਿਬ ਕਿੰਨੇ ਵਜੇ ਸੁਖਾਸਨ ਹੁੰਦਾ ਹੈ ਤੇ ਕਿੰਨੇ ਵਜੇ ਮਹਾਰਾਜ ਸਰੂਪ ਆਉਂਦਾ ਹੈ, ਕਿਉਂਕਿ ਉੱਥੇ ਸੰਗਤ ਆ ਰਹੀ ਹੈ। ਤੇ ਜੇ ਸੰਗਤ ਨਹੀਂ ਆ ਰਹੀ ਹੈ ਤਾਂ ਸ਼ਾਮ ਨੂੰ ਰਹਿਰਾਸ ਸਾਹਿਬ ਦੀ ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਹੁਕਮ ਕਰਕੇ ਮਹਾਰਾਜ ਜੀ ਦਾ ਸਰੂਪ ਬਹੁਤ ਧਿਆਨ ਦੇ ਨਾਲ ਸੰਤੋਖਿਆ ਜਾਵੇ ਤੇ ਸਾਧ ਸੰਗਤ ਜਿਵੇਂ ਪਲੰਘ ਸਾਹਿਬ ਤੇ ਉਹਨੂੰ ਬਿਰਾਜਮਾਨ ਕੀਤਾ ਜਾਵੇ, ਇਹ ਸਾਡੀ ਮਰਿਆਦਾ ਹੈ। ਤੀਜੀ ਗੱਲ, ਕਿਸੇ ਖਾਸ ਸਾਧ ਸੰਗਤ ਮੰਨ ਲਓ ਹੁਣ ਗੁਰੂ ਘਰ ਵਿਖੇ ਕੋਈ ਸੇਵਾ ਚੱਲ ਰਹੀ ਹੈ, ਰੰਗ ਦੀ ਸੇਵਾ ਚੱਲ ਰਹੀ ਹੈ ਜਾਂ ਕੋਈ ਹੋਰ ਸੇਵਾ ਚੱਲ ਰਹੀ ਹੈ, ਕਈ ਜਗ੍ਹਾ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੱਕਾ ਹੀ ਰਹਿੰਦਾ ਹੈ। ਪੱਕੇ ਤੋਂ ਭਾਵ ਹੈ ਕਿ ਅੰਦਰ ਸੇਵਾ ਚੱਲਦੀ ਨੇ, ਰੌਲਾ ਪੈ ਰਿਹਾ, ਕਿੰਨਾ ਕੁਝ ਹੋ ਰਿਹਾ, ਤੇ ਆਪਾਂ ਮਹਾਰਾਜ ਦਾ ਸਰੂਪ ਸੁਖਾਸਨ ਕਰਦੇ ਨਹੀਂ ਨਹੀਂ ਸਾਧ ਸੰਗਤ, ਉਸ ਵਕਤ ਮਹਾਰਾਜ ਜੀ ਦਾ ਜਿਹੜਾ ਸਰੂਪ ਹੈ ਉਸ ਨੂੰ ਸਾਧ ਸੰਗਤ ਸੰਤੋਖਿਆ ਜਾਵੇ, ਸੁਖਾਸਨ ਕੀਤਾ ਜਾਵੇ। ਬਾਅਦ ਵਿੱਚ ਜਿਹੜੇ ਸਾਧ ਸੰਗਤ ਸੇਵਾ ਦੇ ਕੰਮ ਨੇ, ਜੇ ਨਿੱਕੀ ਮੋਟੀ ਹੈ ਆਪਾਂ ਪਿਆਰ ਨਾਲ ਕਰ ਸਕਦੇ, ਠੀਕ ਹੈ। ਜੇ ਕੋਈ ਵੱਡੀ ਸੇਵਾ ਲੱਗਦੀ ਹੈ ਤੇ ਉਸ ਵਕਤ ਜਿੱਥੇ ਕਹਿਣ ਤੋਂ ਮੁਰਾਦ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ, ਜੇ ਬੇਅਦਬੀ ਦਾ ਖਤਰਾ ਹੈ ਤਾਂ ਸਾਨੂੰ ਜਿਹੜਾ ਮਹਾਰਾਜ ਜੀ ਦਾ ਸਰੂਪ ਹੈ ਉਹ ਸੰਤੋਖ ਲੈਣਾ ਚਾਹੀਦਾ, ਭਾਵ ਸੁਖਾਸਨ ਕਰ ਲੈਣਾ ਚਾਹੀਦਾ ਹੈ। ਇਹ ਸਾਧ ਸੰਗਤ ਦੂਜਾ ਨਿਯਮ ਹੈ ਗੁਰਦੁਆਰੇ ਦੇ ਸੰਬੰਧ ਵਿੱਚ ਸਿੱਖ ਰਹਿਤ ਮਰਿਆਦਾ ਦੇ ਵਿੱਚ। ਤੇ ਯਾਦ ਰੱਖਣਾ, ਕੁੱਲ ਜਿਹੜੇ ਉੱਨੀ ਨਿਯਮ ਹੈ ਗੁਰਦੁਆਰੇ ਦੇ ਸੰਬੰਧ ਵਿੱਚ, ਇਹ ਸਾਨੂੰ ਸਿੱਖਾਂ ਨੂੰ ਯਾਦ ਰੱਖਣੇ ਚਾਹੀਦੇ ਆ। ਸਾਨੂੰ ਬਾਹਰ ਕੋਈ ਵੀ ਸਵਾਲ ਕਰ ਸਕਦਾ ਹੈ, ਕੋਈ ਪੁੱਛ ਸਕਦਾ ਵੀ ਭਾਈ ਗੁਰਦੁਆਰੇ ਵਿੱਚ ਕੀ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ। ਕੋਈ ਸਾਨੂੰ ਨਿਸ਼ਾਨ ਸਾਹਿਬ ਬਾਰੇ ਪੁੱਛ ਲਵੇ ਵੀ ਨਿਸ਼ਾਨ ਸਾਹਿਬ ਦੀ ਕੀ ਮਰਿਆਦਾ ਜੀ, ਕਿਸ ਵਾਸਤੇ ਨਿਸ਼ਾਨ ਸਾਹਿਬ ਲਗਾਇਆ ਗਿਆ, ਤੇ ਪਹਿਲਾ ਨਿਸ਼ਾਨ ਸਾਹਿਬ ਕਿਹਨੇ ਲਗਾਇਆ ਸੀ, ਪਹਿਲੇ ਨਿਸ਼ਾਨ ਸਾਹਿਬ ਦਾ ਕੱਪੜੇ ਦਾ ਰੰਗ ਕੀ ਸੀ। ਹੁਣ ਆਪਾਂ ਤਾਂ ਸਿੱਖ ਹਾਂ ਤੇ ਸਾਨੂੰ ਤਾਂ ਇਹ ਗੱਲਾਂ ਪਤਾ ਹੋਣੀਆਂ ਚਾਹੀਦੀਆਂ।
ਜੇ ਦਰਬਾਰ ਸਾਹਿਬ ਦੋ ਨਿਸ਼ਾਨ ਸਾਹਿਬ ਮੂਹਰੇ ਝੂਲਦੇ ਆ, ਉੱਥੇ ਇੱਕ ਵੀ ਲੱਗ ਸਕਦਾ, ਦੋਏ ਕਿਉਂ ਝੂਲਦੇ ਆ? ਇੱਕ ਵੀ ਤਾਂ ਨਿਸ਼ਾਨ ਸਾਹਿਬ ਲੱਗ ਸਕਦਾ ਆ, ਉੱਥੇ ਦੋ ਕਿਉਂ ਖੜੇ ਕੀਤੇ ਆ? ਜੇ ਦੋ ਖੜੇ ਕੀਤੇ ਆ ਤੇ ਕਿਹਨੇ ਕੀਤੇ ਆ? ਇਹ ਸਾਧ ਸੰਗਤ ਸਾਨੂੰ ਸਾਰੀਆਂ ਗੱਲਾਂ ਆਪਾਂ ਸਿੱਖ ਰਹਿਤ ਮਰਿਆਦਾ ਵਿੱਚੋਂ ਦੇਖਾਂਗੇ। ਅੱਜ ਦੇ ਜਿਹੜਾ ਸਮਾਂ ਹੈ ਉਹ ਸਮਾਪਤ ਹੋ ਚੁੱਕਿਆ। ਇਸੇ ਸਬੰਧ ਵਿੱਚ ਅਗਲੇਰੀਆਂ ਵਿਚਾਰਾਂ ਕੱਲ ਦੇ ਦੀਵਾਨ ਵਿੱਚ ਕਰਾਂਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਹੱਥ ਜੋੜ ਫਿਰ ਬੇਨਤੀ ਹੈ, ਕੋਈ ਗੱਲ ਸਮਝ ਨਾ ਲੱਗੇ, ਨਾ ਪਤਾ ਲੱਗੇ, ਆਪ ਜੀ ਮੈਨੂੰ ਪੁੱਛ ਸਕਦੇ ਹੋ, ਮੈਂ ਆਪ ਜੀ ਦੇ ਕੋਲ ਹੀ ਹਾਂ। ਨਾਲ ਹੀ ਬੇਨਤੀ ਹੈ, ਵਿਚਾਰ ਕਰਨ ਵਾਸਤੇ ਆਪਾਂ ਹਰ ਵਕਤ ਆਪ ਜੀ ਦੀ ਸੇਵਾ ਦੇ ਵਿੱਚ ਹਾਂ, ਪਰ ਤਕਰਾਰ ਕਰਨ ਵਾਸਤੇ ਝਗੜਾ ਨਾ ਹੋਵੇ, ਤਕਰਾਰ ਨਾ ਹੋਵੇ, ਵਿਚਾਰ ਵਾਸਤੇ ਗੁਰੂ ਦੀ ਕਿਰਪਾ ਨਾਲ ਆਪਾਂ, ਕਿਉਂਕਿ ਸਾਡਾ ਤਾਂ ਕੰਮ ਹੀ ਸਾਂਝ ਕਰੀਜੈ ਗੁਣ।